ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਕਵੰਜਵਾਂ ਬਚਨ ਜਿਹੜਾ ਹੈ, ਝੂਠ ਨਹੀਂ ਕਹਿਣਾ, ਬੋਲਣਾ ਨਹੀਂ ਹੈ। ਹੁਣ ਜਿਸ ਵੇਲੇ ਸਤਿਗੁਰੂ ਜੀ ਉਹ ਮਿਲਿਆ ਨਾ ਭੂਮੀਆਂ, ਚੋਰ ਸੀ। ਹੁਣ ਉਸਨੇ ਜਿਸ ਵੇਲੇ ਗੁਰੂ ਨਾਨਕ ਸਾਹਿਬ ਜੀ ਇਹ ਪੁੱਛਦੇ ਸੀ ਕਿਰਤ ਕੀ ਕਰਦਾ ਹੈ, ਕੰਮ ਕੀ ਕਰਦਾ ਹੈ, ਉਹਨੇ ਸੱਚ ਬੋਲਿਆ, ਝੂਠ ਨਹੀਂ ਬੋਲਿਆ। ਕਹਿਣ ਲੱਗਾ ਮੈਂ ਚੋਰੀਆਂ ਕਰਦਾ। ਤੇ ਸਾਹਿਬ ਜੀ ਨੇ ਆਖਿਆ ਵੀ ਚੋਰੀਆਂ ਨਹੀਂ ਕਰਨੀਆਂ ਚਾਹੀਦੀਆਂ, ਕੰਮ ਚੰਗਾ ਨਹੀਂ ਹੈ। ਤੇ ਦੂਸਰਾ ਬਚਨ ਵੀ ਸੱਚ ਬੋਲਤਾ, ਕਹਿੰਦਾ ਮੈਂ ਛੱਡ ਨਹੀਂ ਸਕਦਾ। ਹੁਣ ਦੇਖੋ ਨਾ, ਕਈ ਬੰਦੇ ਕਸਮ ਖਾ ਲੈਂਦੇ ਵੀ ਅੱਜ ਤੋਂ ਬਾਅਦ ਆਹ ਕੰਮ ਨਹੀਂ ਕਰਨਾ, ਫਿਰ ਵੀ ਕਰੀ ਜਾਂਦੇ ਵੀ ਤੌਬਾ ਤੌਬਾ। ਜੇ ਮਤਲਬ ਜਦੋਂ ਨੁਕਸਾਨ ਹੁੰਦਾ ਨਾ, ਫਿਰ ਅੱਜ ਤੋਂ ਬਾਅਦ ਨਹੀਂ ਕਰਨਾ, ਫਿਰ ਕਹਿੰਦਾ ਕਿਹੜਾ ਕੋਈ ਦੇਖਦਾ ਹੈ, ਉਹ ਫਿਰ ਕਰਦਾ। ਪਰ ਉਹਨੇ ਸੱਚ ਬੋਲਿਆ, ਕਹਿਣ ਲੱਗਾ ਮੈਂ ਛੱਡ ਨਹੀਂ ਸਕਦਾ ਚੋਰੀਆਂ, ਮੈਂ ਚੋਰੀ ਛੱਡ ਨਹੀਂ ਸਕਦਾ। ਤੇ ਠੀਕ ਆ, ਗੁਰੂ ਸਾਹਿਬ ਮਹਾਰਾਜ ਕਹਿੰਦੇ ਵੀ ਸਾਡੇ ਤਿੰਨ ਬਚਨ ਹੈ। ਪਹਿਲਾ ਬਚਨ ਇਹ ਹੈ ਵੀ ਝੂਠ ਨਹੀਂ ਬੋਲਣਾ, ਤੇ ਦੂਸਰਾ ਹੈ ਨਮਕ ਖਾ ਕੇ ਹਰਾਮ ਨਹੀਂ ਕਰਨਾ, ਤੀਸਰਾ ਬਚਨ ਹੈ ਗਰੀਬ ਮਾਰ ਨਹੀਂ ਹੋਣ ਦੇਣੀ। ਹੁਣ ਜਿਸ ਵੇਲੇ ਚਲਾ ਗਿਆ, ਬੜਾ ਕਾਫੀ ਦਿਨ ਬਚਨ ਨੂੰ ਕਮਾਇਆ, ਫਿਰ ਉਹਦੇ ਮਨ ਵਿੱਚ ਫੇਰ ਆਇਆ ਵੀ ਹੁਣ ਚੋਰੀ ਕਰੀਏ। ਹੁਣ ਚੋਰੀ ਛੋਟੀ ਨਹੀਂ ਕਰਨੀ, ਚੋਰੀ ਵੱਡੀ ਕਰੀਏ ਜਿਹਦੇ ਨਾਲ ਸਾਲ ਦੋ ਸਾਲ ਨਿਕਲ ਜਾਣ। ਕਿੱਥੇ ਕਰੀਏ ਚੋਰੀ? ਰਾਜੇ ਦੇ ਮਹਿਲਾਂ ਵਿੱਚ ਚੋਰੀ ਕਰਨੀ। ਸੋਹਣੇ ਕੱਪੜੇ ਪਾ ਕੇ ਗਿਆ, ਬਾਹਰ ਜਿਹੜੇ ਖੜੇ ਸੀ ਉਹਨਾਂ ਨੇ ਰੋਕ ਲਿਆ, ਕਿੱਥੇ ਚੱਲਾਂ, ਕੌਣ ਹੈ? ਉਹ ਕਹਿਣ ਲੱਗਾ ਮੈਂ ਚੋਰ ਹਾਂ। ਝੂਠ ਨਹੀਂ ਬੋਲਿਆ, ਮੈਂ ਚੋਰ ਹਾਂ। ਉਹਨਾਂ ਨੇ ਦੇਖਿਆ ਵੀ ਕੱਪੜੇ ਤਾਂ ਬੜੇ ਸੋਹਣੇ ਪਾਏ ਆ, ਰਾਜੇ ਦਾ ਕੋਈ ਰਿਸ਼ਤੇਦਾਰ ਹੋਏਗਾ, ਰਾਜੇ ਨੂੰ ਮਿਲਣ ਵਾਲਾ ਵੀ ਰਾਜਾ ਸਾਨੂੰ ਗੁੱਸੇ ਹੋਏਗਾ, ਇਹ ਮਜ਼ਾਕ ਕਰ ਰਿਹਾ ਸਾਡੇ ਨਾਲ। ਉਹ ਕਹਿੰਦਾ ਜਾਓ ਜੀ ਅੰਦਰ ਚਲੇ ਜਾਓ। ਅੰਦਰ ਗਿਆ, ਮਹਿਲਾਂ ਚਲਾ ਗਿਆ, ਚੋਰੀ ਕੀਤੀ। ਫਿਰ ਉਹ ਲਿਖਦੇ ਆ, ਕਹਿੰਦੇ ਕਦੇ ਉਹ ਕੋਈ ਚੀਜ਼ ਖਾਣ ਵਾਲੀ ਦੇਖੀ, ਉਹਨੂੰ ਖਾ ਕੇ ਦੇਖਿਆ ਤਾਂ ਨਮਕ ਸੀ। ਤੇ ਬਾਬੇ ਦਾ ਦੂਸਰਾ ਬਚਨ ਯਾਦ ਆ ਗਿਆ ਵੀ ਨਮਕ ਖਾ ਕੇ ਹਰਾਮ ਨਹੀਂ ਕਰਨਾ। ਉੱਥੇ ਸਮਾਨ ਬੰਨ੍ਹ ਕੇ ਉੱਥੇ ਛੱਡ ਗਿਆ। ਉਹ ਸਿਪਾਹੀਆਂ ਨੇ ਵੀ ਦੇਖ ਲਿਆ ਵੀ ਆਇਆ ਸੀ ਰਾਜੇ ਨੂੰ ਮਿਲ ਕੇ ਵਾਪਸ ਚਲਾ ਗਿਆ। ਸਵੇਰ ਹੋਈ, ਰਾਜੇ ਨੂੰ ਪਤਾ ਲੱਗਾ ਵੀ ਚੋਰੀ ਹੋਈ ਹੈ, ਪਰ ਚੋਰੀ ਦਾ ਸਮਾਨ ਨਹੀਂ ਲੈ ਕੇ ਗਿਆ। ਸਾਰਾ ਕੁਝ ਪਤਾ ਹੁੰਦਾ ਰਾਜਿਆਂ ਨੂੰ, ਅੱਜ ਦਾ ਥਾਣਿਆਂ ਥਾਣੇ ਦਾ ਸਾਰਾ ਕੁਝ ਪਤਾ ਹੁੰਦਾ, ਆਲੇ ਦੁਆਲੇ ਚੋਰ ਕਿਹੜੇ ਆ, ਉਹਨਾਂ ਦਾ ਵੀ ਆਪਣਾ ਹਿਸਾਬ ਕਿਤਾਬ ਚੱਲਦਾ ਰਹਿੰਦਾ ਤੇ ਉਹ ਨਹੀਂ ਫੜਦੇ ਉਹਨਾਂ ਨੂੰ, ਕਿਤੇ ਜ਼ਿਆਦਾ ਹੋ ਜਾਏ ਫਿਰ ਕਿਤੇ ਪਕੜਦੇ। ਸਾਰੇ ਚੋਰਾਂ ਨੂੰ ਪਕੜ ਲਿਆ, ਮਾਰ ਪਈ ਹੈ। ਉਹਨੂੰ ਪਤਾ ਲੱਗ ਗਿਆ ਭੂਮੀਆਂ ਨੂੰ, ਉਹ ਵੀ ਆ ਗਿਆ, ਕਹਿਣ ਲੱਗਾ ਵੀ ਚੋਰੀ ਮੈਂ ਕੀਤੀ ਹੈ। ਫਿਰ ਸਾਰਾ ਕੁਝ ਦੱਸਿਆ ਵੀ ਬਾਬਾ ਜੀ ਦੇ ਬਚਨ ਸੀ, ਉਹਨਾਂ ਕਿ ਝੂਠ ਨਹੀਂ ਬੋਲਣਾ।
ਝੂਠ ਨਹੀਂ ਬੋਲਣਾ, ਨਮਕ ਖਾ ਕੇ ਹਰਾਮ ਨਹੀਂ ਕਰਨਾ, ਗਰੀਬ ਮਾਰ ਨਹੀਂ ਹੋਣ ਦੇਣੀ। ਉਹ ਕਹਿਣ ਲੱਗੇ ਵੀ ਜੇ ਉਹ ਇੱਕ ਚੋਰ ਦਾ ਉਧਾਰ ਹੋ ਸਕਦਾ ਹੈ ਤੇ ਮੇਰਾ ਕਿਉਂ ਨਹੀਂ ਹੋ ਸਕਦਾ? ਰਾਜਾ ਕਹਿਣ ਲੱਗਾ ਮੈਂ ਤੈਨੂੰ ਆਪਣਾ ਗੁਰੂ ਬਣਾ। ਕਹਿੰਦਾ ਨਹੀਂ, ਗੁਰੂ ਤਾਂ ਇੱਕੋ ਹੀ ਆ, ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ, ਉਹਦਾ ਸਿੱਖ ਬਣ ਜਾ। ਤੇ ਜਿਹੜਾ ਝੂਠ ਕਹਿਣਾ ਹੈ, ਝੂਠ ਬੋਲਣਾ, ਕਿਉਂਕਿ ਸੱਚ ਜਿਹੜਾ ਹੈ ਉਹਨੂੰ ਕਦੇ ਵੀ ਧੋਖਾ ਨਹੀਂ ਹੈ, ਤੇ ਝੂਠ ਜਿਹੜਾ ਹੈ ਉਹਦੇ ਵਾਸਤੇ ਫਿਰ ਸੌ ਝੂਠ ਬੋਲਣੇ ਪੈਂਦੇ ਆ, ਸੌ ਝੂਠ ਬੋਲਣੇ ਪੈਂਦੇ। ਉਹ ਮਸਕੀਨ ਜੀ ਕਹਿੰਦੇ ਹੁੰਦੇ ਸੀ, ਦੁਕਾਨ ਤੇ ਜਾਓ ਨਾ ਕਿਸੇ ਦੁਕਾਨ ਤੇ, ਉਹਨਾਂ ਕਹੋ ਗ੍ਰਾਹਕ ਤਾਂ ਹੁੰਦਾ ਹੀ ਹੈ ਨਾ ਮਨ, ਇੰਨੇ ਪੈਸੇ ਲੈ ਲਓ, ਘੱਟ ਲੈ ਲਓ। ਫਿਰ ਦੁਕਾਨਦਾਰ ਇੱਕੋ ਲਓ, ਸਾਨੂੰ ਇੰਨੇ ਤਾਂ ਘਰ ਨਹੀਂ ਪਿਆ, ਅਸੀਂ ਤਾਂ ਆਪਣੇ ਪੱਲੇ ਵੀ ਦੁਕਾਨ ਕਾਹਦੇ ਵਾਸਤੇ ਖੋਲ੍ਹੀ ਹੈ, ਕੋਈ ਨੁਕਸਾਨ ਕਰਕੇ ਥੋੜ੍ਹੇ ਦੇ ਰਹੇ ਹਾਂ। ਝੂਠ ਹਰੇਕ ਪੈਰ ਤੇ ਵੀ ਮਨੁੱਖ ਬੋਲ ਰਿਹਾ ਹੈ। ਤੇ ਸਾਹਿਬ ਜੀ ਮਹਾਰਾਜ ਕਹਿੰਦੇ ਭਾਈ ਨਹੀਂ, ਝੂਠ ਨਹੀਂ ਕਹਿਣਾ, ਬੋਲਣਾ।
ਸਤਨਾਮ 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 ਜੀ, ਵਾਹਿਗੁਰੂ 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 ਜੀ।